ਚੰਡੀਗੜ੍ਹ ਪੰਜਾਬ ਦੇ ਬਾਰਡਰ ਦੇ ਉੱਤੇ ਇੱਕ ਡੈੱਡ ਬੋਡੀ ਮਿਲੀ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਇਸ ਸਮੇਂ ਅਸੀਂ ਮੁੱਲਾਂਪੁਰ ਬੈਰੀਅਰ ਦੇ ਕੋਲ ਖੜੇ ਹਾਂ, ਜਿੱਥੇ ਕਿ ਪੁਲਿਸ ਵਾਲਿਆਂ ਦਾ ਜਿਹੜਾ ਬੀਟ ਬਾਕਸ ਬਣਿਆ ਹੋਇਆ ਹੈ। ਤਾਂ ਇਸ ਬੀਟ ਬਾਕਸ ਦੇ ਬਿਲਕੁਲ ਪਿੱਛੇ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੀ ਡੈੱਡ ਬੋਡੀ ਉਹ ਪਈ ਸੀ, ਜਿਸ ਤੋਂ ਬਾਅਦ ਕਿਸੇ ਰਾਹਗੀਰ ਨੇ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ। ਮੌਕੇ ਤੇ ਚੰਡੀਗੜ੍ਹ ਪੁਲਿਸ ਵੀ ਪਹੁੰਚੀ ਤੇ ਨਾਲ ਮੁੱਲਾਂਪੁਰ ਥਾਣਾ ਦੀ ਪੁਲਿਸ ਵੀ ਪਹੁੰਚੀ ਹੈ। ਦੱਸਿਆ ਜਾ ਰਿਹਾ ਕਿ ਏਰੀਆ ਪੰਜਾਬ ਦਾ ਪੈਂਦਾ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਨੇ ਉਸ ਡੈੱਡ ਬੋਡੀ ਨੂੰ ਕਬਜ਼ੇ ਵਿੱਚ ਲਿਆ ਤੇ ਉਸ ਨੂੰ ਪੋਸਟਮਾਰਟਮ ਲਈ ਮੋਰਚਰੀ ਦੇ ਵਿੱਚ ਜਿਹੜਾ ਖੜ ਰਖਵਾ ਦਿੱਤਾ ਹੈ। ਤਾਂ ਕੌਣ ਸੀ ਨੌਜਵਾਨ, ਕਿੰਨੇ ਕੁ ਸਾਲ ਦਾ ਸੀ, ਕੀ ਗੱਲ ਸੀ, ਕੋਈ ਨਸ਼ਾ ਕਰਦਾ ਸੀ ਜਾਂ ਫਿਰ ਕੋਈ ਵਾਰਦਾਤ ਹੋਈ ਹੈ, ਇਸ ਨੂੰ ਲੈ ਕੇ ਉਸੇ ਨੌਜਵਾਨ ਦੇ ਪਿੰਡ ਦਾ ਵਿਅਕਤੀ ਸਾਡੇ ਨਾਲ ਹੈ। ਤਾਂ ਬਾਈ ਜੀ, ਕੌਣ ਸੀ ਇਹ ਨੌਜਵਾਨ, ਤੁਹਾਡੇ ਪਿੰਡ ਦਾ ਸੀ, ਕੀ ਨਾਮ ਸੀ ਦਾ?
ਇਹਦਾ ਨਾਂ ਕਿੰਦਰ ਸਿੰਘ ਦਾ ਜੀ।
ਅੱਛਾ।
ਇਹ ਸੀਤਾ ਸਿੰਘ ਦਾ ਮੁੰਡਾ ਦਾ, ਪਿੰਡ ਬਘਿੰਡੀ ਦਾ।
ਹਾਂ। ਹੂੰ।
ਉਹ ਇੱਥੇ ਨਸ਼ੇ ਨੁਸ਼ੇ ਦਾ ਲੱਗਿਆ ਪਤਾ ਵੀ ਨਸ਼ਾ ਕਰਕੇ ਪਿਆ ਸੀ।
ਅੱਛਾ।
ਜਦੋਂ ਅਸੀਂ ਦੇਖਿਆ ਕਿ ਪਤਾ ਲੱਗਿਆ ਵੀ ਤੁਹਾਡੇ ਪਿੰਡ ਦਾ ਪਿਆ, ਜਦੋਂ ਅਸੀਂ ਆ ਕੇ ਦੇਖਿਆ ਉਹ ਤੜਫ ਰਿਹਾ ਸੀ।
ਅੱਛਾ।
ਇੱਕ ਘੁੱਟ ਉਹਦੇ ਮੂੰਹ 'ਚ ਪਾਣੀ ਦਾ ਪਾਣ ਦੋ ਔਰ ਜਦੇ ਉਹਦੇ ਪ੍ਰਾਣ ਨਿਕਲ ਗਏ।
ਇੱਥੇ ਹੀ ਜਾਨ ਨਿਕਲ ਗਈ?
ਜਦੇ ਜਦੇ ਜੀ।
ਅੱਛਾ।
ਹਾਂ, ਜਦੇ ਅਸੀਂ ਵਿੱਚੋਂ ਕੱਢਿਆ, ਫਿਰ ਪੁਲਿਸ ਨੂੰ ਫੋਨ ਕਰਿਆ ਜੀ।
ਹੂੰ।
ਫਿਰ ਪੁਲਿਸ ਵੀ ਕਾਫੀ ਦੇਰ ਬਾਅਦ ਆਈ, ਆਏ ਜ਼ਰੂਰ ਆ।
ਹੂੰ।
ਫਿਰ ਐਂਬੂਲੈਂਸ ਤਾਂ ਬਹੁਤ ਆਈ ਉਹ ਨਹੀਂ, ਮੈਂ ਕਹਿੰਦਾ ਕਿਸੇ ਪ੍ਰਾਈਵੇਟ ਗੱਡੀ 'ਚ ਪਾ ਕੇ ਭੇਜਿਆ ਜੀ ਕਿਰਾਏ ਤੇ ਕਰਕੇ।
ਅੱਛਾ ਜੀ, ਸ਼ਰਾਬ ਦਾ ਆਦੀ ਸੀ ਜਾਂ ਕੋਈ ਹੋਰ ਨਸ਼ਾ ਕੋਈ ਕਰਦਾ?
ਨਹੀਂ, ਮੈਡੀਕਲ ਨਸ਼ਾ ਤਾਂ ਜੀ।
ਹਾਂ।
ਇੱਥੇ ਖਰੜ ਕੋਲ ਆ ਕੋਈ ਨਸ਼ੇ ਦੀ ਗੋਲੀਆਂ ਦਿੰਦੇ, ਉਹ ਕਾਟ ਕੂਟ ਬਣਾਉਂਦੇ।
ਹੂੰ।
ਉਹ ਕਾਟ ਦੇ ਹਿਸਾਬ ਨਾਲ ਦਵਾਈ ਨਹੀਂ ਦਿੰਦੇ। ਜਦੋਂ ਜਾ ਕੇ ਬੰਦਾ ਅੱਜ ਲੈ ਕੇ ਆਇਆ ਉਹਨਾਂ ਦੀ ਗੋਲੀਆਂ ਜਿਵੇਂ, ਫਿਰ ਕੱਲ੍ਹ ਨੂੰ ਫੇਰ ਦੇ ਦਿੰਦੇ।
ਹਾਂ।
ਉਹ ਓਵਰ ਗੋਲੀਆਂ ਖਾ ਕੇ ਮਰਿਆ, ਉਹਦੇ ਜੇਬ ਵਿੱਚੋਂ ਵੀ ਗੋਲੀਆਂ ਨਿਕਲੀਆਂ।
ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਪਰਿਵਾਰ ਵਿੱਚੋਂ ਦਾ ਜੀ, ਉਹਦਾ ਪਹਿਲੇ ਵਿਆਹ ਹੋਇਆ ਸੀ, ਫਿਰ ਉਹ ਤਲਾਕ ਹੋ ਗਿਆ ਸੀ ਔਰ ਹੁਣ ਉਹਦੀ ਮੰਮੀ ਡੈਡੀ, ਇੱਕ ਭਰਾ ਆ ਜੀ ਉਹ।
ਅੱਛਾ। ਅੱਛਾ।
ਹਾਂਜੀ।
ਤੇ ਕੋਈ ਬੱਚੇ ਵਗੈਰਾ?
ਨਹੀਂ, ਬੱਚਾ ਨਹੀਂ ਜੀ ਹੈਗਾ ਉਹਦੇ ਕੋਲ। ਹਾਂਜੀ।
ਉਹ ਡਿਪਰੈਸ਼ਨ 'ਚ ਰਹਿੰਦਾ ਸੀ ਰੋਜ਼ਾਨਾ?
ਬਸ ਡਿਪਰੈਸ਼ਨ ਤਾਂ ਇਹੀ ਤਾਂ ਜੀ, ਇਕੱਲਾ ਦਾ ਹੁਣ ਤਲਾਕ ਹੋਇਆ ਹੋਇਆ ਦਾ, ਘਰ ਦੇ ਵਿੱਚ ਜਾਣਾ ਆਉਣਾ ਹੈ ਨਹੀਂ ਦਾ ਬਹੁਤਾ, ਉਹਦੇ ਕਾਰਨ ਦੋ ਤਿੰਨ ਦਿਨ ਤੋਂ ਬਾਹਰ ਹੀ ਤਾਂ।
ਹੂੰ। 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 ਮਤਲਬ ਤੁਹਾਨੂੰ ਲੱਗਦਾ ਕਿ ਨਸ਼ੇ ਕਾਰਨ ਹੋਈ ਹੈ, ਕੋਈ ਕੋਈ ਇਦਾਂ ਦੀ ਵਾਰਦਾਤ ਕੋਈ ਨਹੀਂ ਹੋਈ?
ਬਿਲਕੁਲ ਨਸ਼ੇ ਦੇ ਕਾਰਨ। ਨਹੀਂ ਜੀ ਨਹੀਂ, ਨਸ਼ੇ ਕਾਰਨ ਹੋਈ ਹੈ ਜੀ ਬਿਲਕੁਲ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਪਿੰਡ ਦਾ ਵਿਅਕਤੀ ਹੈ ਜਿਸ ਨੇ ਕੋਈ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਪਿੰਡ ਦਾ ਨੌਜਵਾਨ ਜੋ ਕਿ ਨਸ਼ੇ ਦਾ ਆਦੀ ਸੀ, ਜੋ ਕਿ ਕੁਝ ਦਿਨ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਉਸਦੀ ਪਤਨੀ ਅ, ਛੱਡ ਕੇ ਚਲੀ ਗਈ, ਤਲਾਕ ਹੋ ਗਿਆ ਸੀ। ਉਸ ਤੋਂ ਬਾਅਦ ਡਿਪਰੈਸ਼ਨ 'ਚ ਜਿਹੜਾ ਰਹਿੰਦਾ ਸੀ, ਉਸ ਤੋਂ ਬਾਅਦ ਨਸ਼ੇ ਦੀ ਲਤ ਲੱਗੀ। ਨਸ਼ੇ ਦੀ ਲਤ ਲੱਗਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਰੋਜ਼ਾਨਾ ਨਸ਼ੇ ਦੇ ਨਾਲ ਲਤ ਰਹਿੰਦਾ ਸੀ, ਜਿਸ ਤੋਂ ਬਾਅਦ ਅੱਜ ਉਸਦੀ ਲਾਸ਼ ਜਿਹੜੀ ਹੈ ਇਸ ਜਗ੍ਹਾ ਉੱਤੇ ਮਿਲੀ ਹੈ, ਜਿੱਥੇ ਕਿ ਅ, ਪਿੰਡ ਦੇ ਵਿੱਚ ਤਾਂ ਸੋਗ ਦੀ ਲਹਿਰ ਹੀ ਆਈ ਹੈ, ਦੂਜੇ ਪਾਸੇ ਇਲਾਕੇ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ ਸੀ ਕਿ ਜਿਸ ਤਰੀਕੇ ਨਾਲ ਚੰਡੀਗੜ੍ਹ ਬਿਲਕੁਲ ਪੰਜਾਬ ਦੇ ਬਾਰਡਰ ਦੇ ਉੱਤੇ ਇਹ ਜਿਹੜੀ ਲਾਸ਼ ਮਿਲਣੀ, ਇਸ ਤੋਂ ਬਾਅਦ ਜਾ ਕੇ ਹੁਣ ਅ, ਪੁਲਿਸ ਇਸ ਮਾਮਲੇ ਬਾਰੇ ਪੂਰੀ ਕੀ ਕਹਿ ਰਹੀ ਹੈ ਉਹ ਵੀ ਸੁਣੋ। ਸਰ, ਇੱਕ ਲਾਸ਼ ਬਰਾਮਦ ਹੋਈ ਹੈ ਮੁੱਲਾਂਪੁਰ ਬੈਰੀਅਰ ਤੋਂ, ਕੀ ਇਹ ਪੂਰਾ ਮਾਮਲਾ, ਕੋਈ ਵਾਰਦਾਤ ਹੋਈ ਹੈ ਜਾਂ ਫਿਰ ਕਿਵੇਂ ਹੈ?
ਇਹ ਸਾਨੂੰ ਮੈਸੇਜ ਆਇਆ ਸੀਗਾ ਕਿ ਉੱਥੇ ਡੈੱਡ ਬੋਡੀ ਪਈ ਆ। ਮੌਕੇ ਤੇ ਡਿਊਟੀ ਅਫਸਰ ਭੇਜਿਆ ਗਿਆ ਸੀ ਏਐਸਆਈ ਗੁਰਨਾਮ ਸਿੰਘ।
ਹਾਂਜੀ।
ਉੱਥੇ ਜਾ ਕੇ ਪਤਾ ਲੱਗਿਆ ਵੀ ਜਿਹੜੀ ਡੈੱਡ ਬੋਡੀ ਆ ਕੋਈ ਅ, ਬਘਿੰਡੀ ਦਾ ਅ, ਵਿਅਕਤੀ ਆ ਉਹਦੀ ਆ, ਜਿਹਦਾ ਨਾਮ ਹਾਲੇ ਪਤਾ ਨਹੀਂ ਲੱਗਿਆ।
ਹੂੰ।
ਇਸ ਕਰਕੇ ਪਿੰਡ ਦੇ ਸਰਪੰਚ ਸਾਹਿਬ ਨਾਲ ਰਾਬਤਾ ਜੋੜਿਆ ਗਿਆ ਉਹਦਾ ਨਾਮ ਪਤਾ ਕਰਨ ਵਾਸਤੇ।
ਹੂੰ।
ਮੀਨ ਟਾਈਮ ਜਿਹੜੀ ਬੋਡੀ ਆ ਉਹ ਪੋਸਟਮਾਰਟਮ ਲਈ ਮੋਰਚਰੀ 'ਚ ਰਖਾ ਦਿੱਤੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਕਿੰਨੀ ਕੁ ਉਮਰ ਦਾ ਸੀ?
ਉਮਰ ਦਾ ਹਾਲੇ ਕਲੀਅਰ ਨਹੀਂ ਹੋਇਆ ਜੀ।
ਅੱਛਾ, ਕੋਈ ਜਿਹੜੇ ਨਜ਼ਦੀਕ ਦੇ ਲੋਕ।
ਬਾਡੀ ਤੇ ਕੋਈ ਵੀ ਇੰਟਰਨਲ ਇੰਜਰੀ ਨਹੀਂ ਹੈਗੀ, ਕੋਈ ਨਾ ਐਕਸਟਰਨਲ ਇੰਜਰੀ ਹੈ।
ਹੂੰ ਹਾਂਜੀ।
ਫਿਲਹਾਲ ਦੀ ਘੜੀ ਦੇਖਣ ਤੋਂ ਤਾਂ ਇਹੀ ਗੱਲ ਸਾਹਮਣੇ ਆਈ ਹੈ, ਬਾਕੀ ਡਾਕਟਰ ਸਾਹਿਬ ਇਹਨੂੰ ਕਲੀਅਰ ਕਰ ਦੇਣਗੇ ਜੀ।
ਤੇ ਕਿਵੇਂ ਜਾਣਕਾਰੀ ਕਿਵੇਂ ਮਿਲੀ ਤੁਹਾਨੂੰ?
ਇਹ ਇਨਫੋਰਮੇਸ਼ਨ ਆਈ ਸੀਗੀ ਜੀ ਫੋਨ ਤੇ, ਮੁੱਖ ਮੁਨਸ਼ੀ ਦੇ ਫੋਨ ਤੇ।
ਠੀਕ।